ਸ਼ਹਿਰ ਦੇ ਉੱਘੇ ਕਾਰੋਬਾਰੀ ਅਤੇ ਆਮ ਆਦਮੀ ਪਾਰਟੀ ਦੇ ਟ੍ਰੇਡ ਵਿੰਗ ਦੇ ਜ਼ਿਲ੍ਹਾ ਇੰਚਾਰਜ ਸਿਮਰਜੀਤ ਸਿੰਘ ਸਾਹਿਬ ਆਪਣੀ ਟੀਮ ਨਾਲ ਸ਼ਹਿਰ ਵਾਸੀਆਂ ਨੂੰ ਡੇਂਗੂ ਤੋਂ ਬਚਾਉਣ ਲਈ ਵੱਡੇ ਉਪਰਾਲੇ ਕਰ ਰਹੇ ਨੇ। ਜਿੱਥੇ ਨਗਰ ਕੌਂਸਲ ਨਹੀਂ ਪਹੁੰਚੀ, ਉੱਥੋਂ ਦੇ ਲੋਕਾਂ ਦੇ ਸੱਦੇ ਤੇ ਖੁਦ ਪਹੁੰਚ ਕੇ ਫੋਗਿੰਗ ਕਰਵਾ ਰਹੇ ਨੇ। ਸ਼ਹਿਰ 'ਚ ਡੇਂਗੂ ਦੇ ਵੱਧਦੇ ਪ੍ਰਕੋਪ ਨੂੰ ਦੇਖਦੇ ਹੋਏ ਸਿਮਰਜੀਤ ਸਿੰਘ ਸਾਹਿਬ, ਉਹਨਾਂ ਦੇ ਸਾਥੀ ਰਿਸ਼ੀਕਾਂਤ ਅਤੇ ਹੋਰ ਮੈਂਬਰਾਂ ਵੱਲੋਂ ਆਪਣੀ ਫੋਗਿੰਗ ਮਸ਼ੀਨਾਂ ਖਰੀਦ ਕੇ ਡੇਂਗੂ ਦੇ ਪ੍ਰਕੋਪ ਨੂੰ ਘਟਾਉਣ ਲਈ ਲਗਾਤਾਰ ਫੋਗਿੰਗ ਕਰ ਰਹੇ ਨੇ। ਸਾਹਿਬ ਹਰ ਰੋਜ਼ ਸਵੇਰੇ ਤੜਕੇ ਉੱਠ ਕੇ ਵੱਖ-ਵੱਖ ਇਲਾਕਿਆਂ ਵਿੱਚ ਖੁਦ ਸਕੂਟਰ ਚਲਾ ਕੇ ਨਿਕਲ ਪੈਂਦੇ ਨੇ। ਪਿੱਛੇ ਫੋਗਿੰਗ ਕਰਨ ਵਾਲਾ ਬੰਦਾ ਬਿਠਾ ਕੇ ਪੂਰੇ ਇਲਾਕੇ ਦਾ ਚੱਕਰ ਲਗਾ ਕੇ ਫੋਗਿੰਗ ਕਰਵਾ ਰਹੇ ਨੇ। ਸ਼ਹਿਰ 'ਚ ਉਹਨਾਂ ਦੇ ਇਹ ਉਪਰਾਲੇ ਦੀ ਹਰ ਪਾਸੇ ਸਰਾਹਨਾ ਹੋ ਰਹੀ ਹੈ ਤੇ ਵੱਖ-ਵੱਖ ਇਲਾਕੇ ਦੇ ਲੋਕ ਉਹਨਾਂ ਨੂੰ ਆਪਣੇ ਇਲਾਕੇ ਵਿੱਚ ਬੁਲਾ ਕੇ ਫੋਗਿੰਗ ਕਰਵਾ ਰਹੇ ਨੇ।
ਰਾਮ ਰਾਮ ਜੀ। ਇਹ ਜਿਹੜਾ ਸਪਰੇਅ ਦਾ ਡੇਂਗੂ ਦੀ ਅੱਜ ਕੱਲ੍ਹ ਪ੍ਰਕੋਪ ਬਹੁਤ ਜ਼ਿਆਦਾ ਚੱਲ ਰਿਹਾ। ਰੋਜ਼ ਕੋਈ ਨਾ ਕੋਈ ਮਰੀਜ਼, ਕੋਈ ਨਾ ਕੋਈ ਪੇਸ਼ੈਂਟ ਕਿਸੇ ਨਾ ਕਿਸੇ ਹਸਪੀਟਲ ਚੋਂ ਕੋਈ ਨਾ ਕੋਈ ਬੁਰੀ ਖਬਰ ਸੁਣਨ ਨੂੰ ਮਿਲ ਰਹੀ ਆ। ਔਰ ਇਹ ਜਿਹੜਾ ਕੰਮ ਸਰਕਾਰਾਂ ਨੂੰ ਚਾਹੀਦਾ, ਸਰਕਾਰਾਂ ਦੀ ਨੈਤਿਕ ਜ਼ਿੰਮੇਵਾਰੀ ਆ, ਚਾਹੇ ਉਹ ਕਮੇਟੀ ਹੋਵੇ ਤੇ ਚਾਹੇ ਉਹ ਜ਼ਿਲ੍ਹਾ ਪ੍ਰਸ਼ਾਸਨ ਹੋਵੇ, ਇਹ ਉਹਨਾਂ ਦੀ ਜ਼ਿੰਮੇਵਾਰੀ ਹੈ ਲੋਕਾਂ ਦੀ ਜਾਨ ਦੀ ਦੇਖਭਾਲ ਕਰਨਾ ਔਰ ਜਾਨ ਮਾਲ ਦੀ ਰਾਖੀ ਕਰਨਾ। ਜੋ ਵੀ ਸੰਸਥਾ, ਜੋ ਵੀ ਇਹ ਕਰਵਾ ਰਹੇ ਨੇ, ਇਹ ਭਾਈ ਸਾਹਿਬ, ਇਹਨਾਂ ਨੇ ਅੱਗੇ ਵੀ ਸ਼ਹਿਰ 'ਚ ਕਰਵਾਈ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸ਼ਹਿਰ ਦੀ ਇਹਨਾਂ ਦੀ ਵੀਡੀਓ ਦੇਖ ਕੇ ਵੀ ਸਾਡੇ ਮੁਹੱਲੇ ਵੀ ਆਓ ਤੇ ਕਰਵਾਓ। ਇਹ ਬਹੁਤ ਅੱਛਾ ਉਪਰਾਲਾ। ਇਹਨਾਂ ਨੂੰ ਬੇਨਤੀ ਆ ਵੀ ਇਹ ਜਿਹੜੀ ਸਪਰੇਅ ਆ, ਇਹ ਲਗਾਤਾਰ ਕਰਵਾਓ ਜਿੰਨੇ ਦਿਨ ਡੇਂਗੂ ਦਾ ਸਪਰੇਅ ਦਾ ਪ੍ਰਕੋਪ ਜਾਰੀ ਆ, ਤਾਂ ਜੋ ਇਲਾਕੇ ਦੇ ਲੋਕ ਜਿਹੜੇ ਉਹ ਸੁੱਖ ਦਾ ਸਾਹ ਲੈ ਸਕਣ ਔਰ ਡੇਂਗੂ ਵਰਗੀ ਖਤਰਨਾਕ ਬਿਮਾਰੀ ਤੋਂ ਨਿਜਾਤ ਪਾ ਸਕਣ। ਜੈ ਹਿੰਦ, ਜੈ ਭਾਰਤ।
ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਕਾਫੀ ਦਿਨਾਂ ਤੋਂ ਡੇਂਗੂ ਨੇ ਕਾਫੀ ਜ਼ੋਰ ਕੀਤਾ ਗੁਰਦਾਸਪੁਰ ਸ਼ਹਿਰ ਵਿੱਚ। ਜੇ ਤੁਸੀਂ ਲੈਬ 'ਚ ਕਿਤੇ ਜਾਓਗੇ, ਉੱਥੇ ਪਤਾ ਤੁਹਾਨੂੰ ਲੱਗ ਜਾਣਾ ਕਿ ਕਿੰਨੇ ਕੁ ਕੇਸਿਸ ਆ ਗਏ ਨੇ। ਉਸ ਕਰਕੇ ਮੈਂ ਮੇਰੇ ਸਾਥੀਆਂ ਨੇ ਇੱਕ ਸਲਾਹ ਕੀਤੀ ਕਿ ਕਿਉਂ ਨਾ ਆਪਾਂ ਫੋਗਿੰਗ ਕੀਤੀ ਜਾਵੇ, ਕਿ ਜਿੰਨੀ ਕੁ ਮਾਤਰਾ 'ਚ ਫੋਗਿੰਗ ਦੀ ਲੋੜ ਸੀ, ਉੱਦਾਂ ਫੋਗਿੰਗ ਨਹੀਂ ਹੋ ਰਹੀ ਸੀ। ਤੇ ਫਿਰ ਆਪਾਂ ਇਹ ਸਲਾਹ ਕੀਤੀ ਹੈ ਕਿ ਆਪਾਂ ਜਿੱਥੇ ਵੀ ਕਿਤੇ ਲੋੜ ਹੈ ਸ਼ਹਿਰ ਦੇ ਆਲੇ ਦੁਆਲੇ, ਹਰ ਵਾਰਡ 'ਚ, ਕਿਤੇ ਵੀ ਸ਼ਹਿਰ ਵਿੱਚ, ਮੈਂ ਮੇਰੀ ਟੀਮ ਉੱਥੇ ਫੋਗਿੰਗ ਕਰਨ ਲਈ ਤਿਆਰ ਬੈਠੇ ਹਾਂ ਜੀ, ਤਿਆਰ ਹਾਂ। ਤੇ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਡੇਂਗੂ ਦਾ ਜਿਹੜਾ ਸੀਜ਼ਨ ਹੈ, ਕਿ ਕੋਸ਼ਿਸ਼ ਕਰੀਏ ਕਿ ਵੱਧ ਤੋਂ ਵੱਧ ਆਪਣਾ ਬਚਾਅ ਕਰੀਏ ਤੇ ਜੇ ਫੋਗਿੰਗ ਵੱਧ ਤੋਂ ਵੱਧ ਕਰਾਈ ਜਾਵੇ। ਤੇ ਜਿੱਥੇ ਪ੍ਰਸ਼ਾਸਨ ਵੀ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰਦਾ ਪਿਆ, ਸਾਨੂੰ ਆਪ ਲੋਕਾਂ ਨੂੰ ਵੀ ਅੱਗੇ ਹੋ ਕੇ ਸਾਥ ਦੇ ਕੇ ਆਪਣੇ ਤੌਰ ਤੇ ਵੀ ਇਹਨੂੰ ਵੱਧ ਤੋਂ ਵੱਧ ਆਪਾਂ ਪਰਹੇਜ਼ ਕਰਕੇ ਜਾਂ ਵੱਧ ਤੋਂ ਵੱਧ ਫੋਗਿੰਗ ਕਰਕੇ, ਜੇ ਕੋਈ ਕਰਵਾਉਣਾ ਚਾਹੁੰਦਾ, ਫੋਗਿੰਗ ਕਰਵਾਉਣਾ ਚਾਹੁੰਦਾ, ਜੇ ਉੱਥੇ ਕੋਈ ਪ੍ਰੋਪਰ ਸੋਰਸਸ ਨਹੀਂ ਹੈਗੇ ਤੇ ਆਪਾਂ ਹਾਜ਼ਰ ਹਾਂ, ਮੈਂ ਮੇਰੀ ਟੀਮ ਹਾਜ਼ਰ ਹਾਂ। ਮੈਂ ਆਪਣੇ ਨੰਬਰ ਵੀ ਇੱਕ ਦੋ ਤੁਹਾਨੂੰ ਦੇ ਦਿੰਦੇ ਹਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸੰਪਰਕ ਕਰਕੇ ਤੇ ਆਪਾਂ ਮੇਰੀ ਟੀਮ, ਮੇਰੇ ਸਾਥੀ ਜਾਣਗੇ ਉੱਥੇ, ਆਪਣੀ ਡਿਊਟੀ, ਆਪਣਾ ਕੰਮ ਕਰਕੇ ਆਉਣਗੇ ਜੀ।